ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲੇ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਗਿਣਤੀ 'ਚ ਗਾਵਾਂ ਤੇ ਚਾਰ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਕਵਾਂਗੇ ਕਿ ਵੀਡੀਓ ਪੂਰੀ ਜ਼ਰੂਰ ਵੇਖਿਓ। ਵੱਡੇ ਛੋਟੇ ਭਾਅ ਹਰ ਵੈਰਾਈਟੀ ਦੇ ਸਾਰੇ ਤੁਹਾਨੂੰ ਵਿਖਾਉਣੇ ਆ। ਸੱਜਰਾਂ ਸੂਈਆਂ, ਕੋਈ ਗੱਭਣ ਆ, ਕੋਈ ਤੋਕੜ ਗੱਭਣ ਆ, ਕੋਈ ਤੋਕੜ ਆ, ਸਾਰੀ ਵੈਰਾਈਟੀ ਹੈਗੀ ਆ, ਛੋਟੇ ਭਾਅ, ਵੱਡੇ ਭਾਅ। ਵੀਡੀਓ ਪੂਰੀ ਜ਼ਰੂਰ ਵੇਖਿਓ। ਜਿਸ ਤਰ੍ਹਾਂ ਦਾ ਕਿਸੇ ਵੀਰ ਨੂੰ ਪਸ਼ੂ ਚਾਹੀਦਾ ਵਾ, ਉਸ ਤਰ੍ਹਾਂ ਦਾ ਮਿਲ ਜੂਗਾ। ਸਾਰੇ ਪਸ਼ੂ ਜਿਹੜੇ ਵਿਕਾਊ ਆ, ਤੁਸੀਂ ਦੇਖ ਸਕਦੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਬਹੁਤ ਵਧੀਆ, ਮਿਹਰਾਂ ਬਾਬੇ ਨਾਨਕ ਦੀ। ਤੁਸੀਂ ਸੁਣਾਓ, ਠੀਕ ਠਾਕ ਜੀ?
ਚਲੋ ਵਧੀਆ, ਮਿਹਰਾਂ ਹੀ ਚਾਹੀਦੀਆਂ ਜੀ। ਸਭ ਠੀਕ ਠਾਕ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਂ ਆਪਣਾ ਭਾਲਾ, ਪਿੰਡ ਪੰਘਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਬਿਲਕੁਲ ਚਾਰ ਕਿਲੋਮੀਟਰ ਪੈਂਦਾ ਸਾਨੂੰ ਇੱਥੋਂ, ਜਿਹੜਾ ਅੰਮ੍ਰਿਤਸਰ ਨੂੰ ਰੋਡ ਜਾਂਦਾ ਬਟਾਲੇ ਨੂੰ, ਬਹੁਤੇ ਵੀਰ ਨੂੰ ਭੁਲੇਖਾ ਲੱਗ ਜਾਂਦਾ ਵਾ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ,
ਤੇ ਅੰਮ੍ਰਿਤਸਰ ਤੋਂ ਰੋਡ ਜਿਹੜਾ ਬਟਾਲੇ ਨੂੰ ਜਾਂਦਾ ਵਾ, ਕੱਥੂ ਨੰਗਲ ਲੰਘ ਕੇ ਗਲੀ ਜੈਂਤੀਪੁਰ ਆ, ਤੇ ਜੈਂਤੀਪੁਰ ਦੇ ਨਾਲ ਹੀ ਚਾਰ ਕਿਲੋਮੀਟਰ ਸਾਡਾ ਪਿੰਡ ਆ ਰੋਡ ਤੋਂ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਅਠਾਨਵੇਂ ਪੰਜ ਸੌ ਉਨਾਹਠ ਇੱਕੀ ਚਾਰ ਸੌ ਇਕਾਨਵੇਂ, ਦੂਜਾ ਨੰਬਰ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ, ਦੋਵੇਂ ਨੰਬਰ ਦੇ ਦਿਓ।
ਠੀਕ ਆ। ਬਾਕੀ ਬਾਹਰ ਤੇ ਕਹਿੰਦੇ ਮਾਲ ਲੱਭਣ ਨਹੀਂ ਦਿਆ, ਮਾਲ ਨਹੀਂ ਲੱਭਣ ਦਿਆ, ਤੇ ਤੁਸੀਂ ਤੇ ਖੁਰਲੀਆਂ ਭਰੀਆਂ ਹੀ ਹੁੰਦੀਆਂ ਪੂਰੀਆਂ।
ਮਾਲ ਦੇ ਤੁਸੀਂ ਝੂਠ ਮੰਨਣਾ ਵਾ ਵੀ ਜੇ ਵਿਕੇ ਦੀ ਗਿਣਤੀ ਕਰੀਏ ਨਾ, ਪਛਾਣ ਨੂੰ ਜਾਈਏ ਤਾਂ ਝੂਠ ਵਾਲੀ ਗੱਲ ਹੋ ਜਾਂਦੀ ਆ।
ਹਾਂਜੀ, ਅੱਛਾ।
ਕੱਲ ਤੋਕੜਾਂ ਗੱਭਣਾਂ ਮਈਆਂ ਸਾਡੇ ਕੋਲ ਇੱਦਾਂ ਦੀਆਂ ਵੀ ਦਸ ਦਸ ਕਿਲੋ ਵਾਲੀਆਂ ਸੀ ਤੇ ਛੇ ਛੇ ਮਹੀਨੇ ਦੀ ਗੱਭਣਾਂ ਤੇ ਲਈਆਂ ਵੀ ਲਾਗੋਂ ਬੰਨਿਓ ਸੀ, ਤੇ ਉਹ ਅੱਜ ਉਹਦਾ ਵੀਡੀਓ 'ਚ ਪੈਣੀਆਂ ਸੀ।
ਅੱਛਾ। ਅੱਛਾ,
ਤੇ ਸਾਡਾ ਕੰਮ ਇਹ ਵੀ ਜਦੋਂ ਕੋਈ ਭੈਣ ਭਰਾ ਦੂਰੋਂ ਆ ਗਿਆ, ਲਾਗੋਂ ਆ ਗਿਆ, ਮਾਲ ਵੇਚ ਗਿਆ, ਤੇ ਉਹਨੂੰ ਜਾਣ ਦਈਦਾ ਵਾ।
ਠੀਕ ਆ, ਡ
ਵੀਡੀਓ 'ਚ ਦੋ ਹੋ ਜਾਣ, ਚਾਰ ਜਿੰਨੀਆਂ ਹੋ ਗਈਆਂ ਰਹਿ ਗਈਆਂ, ਉਹ ਚਲੋ ਵੀਡੀਓ 'ਚ ਪੈ ਹੀ ਜਾਣੀਆਂ।
ਠੀਕ ਆ।
ਬੜੀ ਚੰਗੀਆਂ ਮਈਆਂ ਕੱਲ ਵੀ ਜੀ।
ਤੇ ਇਹ ਆ ਕਿ ਮਾਲ ਲੱਭਦਾ ਹੀ ਜਾਂਦਾ ਤੇ ਵਿਕੀ ਜਾਂਦਾ ਤੇ ਆਈ ਚਲਾਈ ਚੱਲੀ ਜੀ।
ਅੱਜ ਜੇ ਵਾਂਢੇ ਵੀ ਦੋ ਤਿੰਨ ਘੰਟੇ ਗਏ, ਕੋਈ ਪ੍ਰੋਗਰਾਮ ਸੀ, ਮੈਂ ਆ ਗਿਆ ਛੇ ਛੇ ਤੁਹਾਡੇ ਕਰਕੇ ਆਉਣ ਕਰਕੇ।
ਠੀਕ ਆ, ਹਾਂਜੀ ਹਾਂਜੀ,
ਤੇ ਤਿੰਨ ਗਾਵਾਂ ਮੈਂ ਅੱਜ ਲੈ ਕੇ ਨਾ, ਯਕੀਨ ਵਾਲੀ ਗੱਲ ਜੇ, ਤੇ ਗਿਆ ਜੇ, ਤੇ ਅਜੇ ਹੋਰ ਆਸ ਆ ਵੀ ਮੈਂ ਦੋ ਤਿੰਨ ਡੰਗਰ, ਦੋ ਫੋਨ ਆਉਣ ਡਿਆ ਵਾ, ਹੁਣ ਫੇਰ ਸ਼ਾਮੀ ਲੈਣੇ ਜੀ।
ਅੱਛਾ, ਠੀਕ। ਇਹ ਆ ਕਿ ਮਾਲ ਲੱਭਦਾ ਹੀ ਜਾਣ ਦਿਆ ਬਾਹਰ,
ਮੈਂ ਤਾਂ ਫਿਰਨ ਵਾਲਾ ਚਾਹੀਦਾ ਵਾ, ਬਾਕੀ ਬਾਬੇ ਨਾਨਕ ਦੀ ਨਿਗਾਹ ਸਵੱਲੀ ਚਾਹੀਦੀ ਆ, ਮਿਲ ਹੀ ਜਾਂਦਾ।
ਮਾਲ ਵੀ ਲੱਭਣ ਦਿਆ ਤੇ ਗਾਹਕ ਵੀ ਬਥੇਰਾ ਬਾਜ਼ਾਰ ਦੇ ਵਿੱਚ, ਵਿਕੀ ਵੀ ਜਾਣ ਦਿਆ ਵਾ।
ਗਾਹਕ ਵੀ ਬੜਾ ਵਾ, ਗਾਹਕ ਵੀ ਲੈਣ ਵਾਲਾ ਵੀ ਹੈਗਾ ਜੀ ਤੇ ਵੇਚਣ ਵਾਲਾ ਵੀ ਹੈਗਾ ਜੀ।
ਹਾਂਜੀ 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 ਹਾਂਜੀ
ਤੇ ਬਾਕੀ ਚਲੋ ਚੋ ਚਵਾ ਕੇ ਬਾਜ਼ਾਰ ਟਣਕਾ ਕੇ ਹਰ ਵੀਰ ਭਰਾ ਭੈਣ ਭਰਾ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ, ਆਪਣੀ ਤਸੱਲੀ ਕਰਕੇ ਖੜਨੇ ਜਿੱਥੋਂ ਵੀ ਖੜਨਾ ਹਨਾ।
ਹੁਣ ਆਹ ਨਹੀਂ ਆਪਣੇ ਪਿੰਡੋਂ ਲਈ ਜਾ, ਉਹਦੀ ਗੱਭਣ ਜੀ, ਛੇ ਮਹੀਨੇ ਦੀ ਗੱਭਣ ਜੀ ਤੇ ਛੇ ਕਿਲੋ ਦੁੱਧ ਸੀ, ਆਪਣੇ ਕੇ ਖਾਸ ਪਿੰਡ ਚੋਂ ਲਈ ਆ, ਆਪਣਾ ਹੀ ਖਾਸ ਘਰ ਸੀ।
ਹਾਂਜੀ, ਅੱਛਾ, ਹਾਂਜੀ ਹਾਂਜੀ,
ਤੇ ਤੁਸੀਂ ਮੰਨੋਗੇ ਵੀ ਦੋ ਦਿਨ ਸਾਡੇ ਕੋਲ ਨੇ ਆਣ ਕੇ ਕਿਲੋ ਕਿਲੋ ਦਿੱਤਾ ਜੀ, ਇੰਨਾ ਮਹੀਂ ਭਰਾਈ।
ਅੱਛਾ, ਠੀਕ ਹੈ,
ਤੇ ਜੇ ਸਾਡੇ ਕੋਲ ਕਿਸੇ ਨੇ ਖੜੀ ਹੁੰਦੀ ਤਾਂ ਉਹਨੇ ਕਹਿਣਾ ਸੀ ਇਹਨਾਂ ਠੱਗੀ ਮਾਰ ਲਈ ਜੀ।
ਹਾਂਜੀ ਹਾਂਜੀ।
ਤੇ ਹੁਣ ਚਾਰ ਕਿਲੋ ਦੁੱਧ ਕੀਤਾ ਜੀ,
ਤਾਈਓ ਕਹਿੰਦੇ ਆ ਵੀ ਸਾਹ ਵਾਲੀਆਂ ਚੀਜ਼ਾਂ ਵਾ, ਅਗਲੇ ਦੇ ਘਰੇ ਹੀ ਤਸੱਲੀ ਕਰਕੇ ਖੜੋ।
ਛੇ ਕਿਲੋ ਹੀ ਲਿਆ ਜੀ ਤੇ ਦੋ ਦਿਨ ਕਿਲੋ ਕਿਲੋ ਚੋਇਆ, ਜਦੋਂ ਹੁਣ ਚਾਰ ਦਿਨ ਪੰਜ ਹੋ ਗਏ ਜੀ ਆਈ ਨੂੰ, ਤੇ ਹੁਣ ਚਾਰ ਕਿਲੋ ਤੇ ਆਈ ਜੇ, ਛੇ ਕਿਲੋ ਦੀ ਅਜੇ ਵੀ ਨਹੀਂ ਗਈ।
ਅੱਛਾ, ਠੀਕ ਆ।
ਤੇ ਅਸੀਂ ਛੇ ਕਿਲੋ ਕਿੱਥੋਂ ਪੂਰਾ ਕਰ ਲਾਂਗੇ ਜੇ ਕਿਸੇ ਨੂੰ ਅਗਲੇ ਵੇਲੇ ਕਿਸੇ ਨੂੰ ਦਿੱਤੀ ਨਹੀਂ ਤੇ ਇਹਨੇ ਫੋਨ ਕਰਨਾ, ਫੋਨ ਤੇ ਫੋਨ ਆਉਣਾ, ਇਹ ਛੇ ਕਿਲੋ ਆਂਦੇ, ਚਾਰ ਹੀ ਨਿਕਲਿਆ, ਤਿੰਨ ਹੀ ਨਿਕਲਿਆ।
ਹਾਂਜੀ, ਠੀਕ ਆ।
ਆ ਜਾਊਗੀ ਪਰ ਅਜੇ ਹੋਰ ਦੋ ਚਾਰ ਦਿਨ ਪਾ ਕੇ।
ਚਲੋ ਫਿਰ ਸ਼ੁਰੂਆਤ ਆ ਡੱਬੀ ਮਾਈ ਤੋਂ ਹੀ ਆਪਾਂ ਕਰੀਏ। ਸੂਈ ਸਵਾਈ ਜੇ?
ਇਹ ਸੂਈ ਦਵਾਈ
ਕਿੰਨਾ ਕੁ ਚਿਰ ਹੋ ਗਿਆ ਇਸ ਸੂਈ ਨੂੰ?
ਇਹ ਪਰਸੋਂ ਦੀ ਸੂਈ ਜੀ, ਕੱਲ ਰਾਤ ਦੀ ਕਿਲੋ ਪਰਸੋਂ ਦੀ।
ਲੰਡੀ ਆ ਪੁੱਛੋ,
ਹਾਂਜੀ, ਲੰਡੀ ਪੁੱਛੋ। ਬਾਕੀ ਚਵਾ ਪਸਮਾ ਬਹੁਤ ਚੰਗਾ ਵਾ,
ਤਾਜੀ ਸੂਈ। ਬਾਕੀ ਇਹ ਵੀਡੀਓ ਬਣਾਉਣ ਦਾ ਟਾਈਮ ਦੁਪਹਿਰਾਂ ਦੇ ਲਾਗੇ ਬੰਨੇ ਦਾ ਵਾ। ਬਾਕੀ ਅੱਖਾਂ ਇਹਦੀਆਂ ਬਿੱਲੀਆਂ ਵਾ। ਬਾਕੀ ਥੱਲਿਆਂ ਵੀ ਸਫਾਈ 'ਚ, ਹਵਾਨੇ ਤੇ ਨਾੜਾਂ ਵੀ ਜਿਹੜੀਆਂ ਕਾਫੀ ਚੰਗੀਆਂ।
ਚੋਣ ਚੋਣ ਬਹੁਤ ਵਧੀਆ, ਇੱਕ ਨੰਬਰ ਦੀ ਆ।
ਤੇ ਬੱਚਾ ਕੀ ਜੇ ਇਹਦੇ ਮਗਰ?
ਬੱਚਾ ਇਹਦੇ ਮਗਰ ਕੱਟੀ ਤਾਜ਼ੀ ਜੇ।
ਇਹਦੇ ਮਗਰ ਕੱਟ ਕੱਟਾ ਆਇਆ ਇਹਦਾ ਮਗਰ, ਦੱਸਣ ਚ ਭੁਲੇਖਾ ਲੱਗ ਗਿਆ।
ਕੱਟਾ ਕੱਟੀ? ਅੱਛਾ, ਕੱਟਾ ਇਹਦਾ।
ਥਾਣਾ ਵੀ ਦੇਖ ਸਕਦੇ ਜੇ। ਤੇ ਕਿੰਨੇ ਕੁ ਦੁੱਧ ਵਾਲੀ ਜੇ ਫਿਰ?
ਦੁੱਧ ਦਸ ਕਿਲੋ ਮੈਂ ਕੱਢੀ ਜੂਗੀ ਜ਼ਰੂਰ ਆ।
ਅੱਛਾ
ਕਹਿਣ ਨੂੰ ਤੇ ਮੂੰਹ ਹਿਲਦਾ ਵਾ, ਬਾਰਾਂ ਕਹਿ ਦਈਏ, ਤੇਰਾਂ ਕਹਿ ਦਈਏ, ਫਾਇਦਾ ਨਹੀਂ।
ਅੱਛਾ।
ਤੇ ਚਲੋ ਗਰਮੀ ਗਰਮੀ ਦਾ ਮੌਸਮ ਆ ਗਿਆ, ਦਸ ਕਿਲੋ ਦੁੱਧ ਦੇ ਜੂਗੀ।
ਤੇ ਮੁੱਲ
ਸੱਤ ਕਿਲੋ ਬੋਲਾ ਹੈਗਾ।
ਮੁੱਲ ਤੇ ਇਹਦਾ ਮੰਗਣ ਨੂੰ ਭਾਵੇਂ ਜਿੰਨੇ ਮਰਜ਼ੀ ਮੰਗ ਲਈਏ, ਅੱਸੀ ਹਜ਼ਾਰ ਹੀ ਦੇ ਦਾਂਗੇ।
ਅੱਸੀ ਹਜ਼ਾਰ ਦੀ,
ਉਹ ਚੋਂ ਦੋ ਹਜ਼ਾਰ ਛੋਟ ਕਰ ਦਾਂਗੇ, ਸੱਤਰ ਹਜ਼ਾਰ ਦੀ ਦੇ।
ਅਠੱਤਰ ਹਜ਼ਾਰ ਦੀ ਦੇ ਦੋਗੇ? ਚਲੋ ਮੌਕੇ ਤੇ ਹੋਰ ਕਰ ਦੋਗੇ, ਕੋਈ ਫੋਨ ਲਾਵੇ।
ਹੋਰ ਮਾਨਤਾਨ ਕਰਦਾ ਕੋਈ ਭੈਣ ਭਰਾ ਦਾ। ਬਾਕੀ ਚਵਾ ਪਸਮਾ ਤੇ ਇਦਾਂ ਦਾ ਵਾ ਵੀ ਇੰਨੀ ਚੋਣ ਚੰਗੀ ਆ ਵੀ ਭਾਵੇਂ ਪੰਜਾਂ ਸਾਲਾਂ ਦਾ ਬੱਚਾ ਵੀ ਥੱਲੇ ਭਾ ਦੋਗੇ ਨਾ, ਉਹ ਵੀ ਚੋਲੂਗਾ।
ਠੀਕ ਹੈ। ਅੱਛਾ, ਠੀਕ ਹੈ, ਠੀਕ ਹੈ ਜੀ।
ਇੰਨੀ ਚਵਾਈ ਚੰਗੀ ਲੱਗੀ ਇਹਨੂੰ। ਕਹੋ ਰਾਵੀ ਦੀ
ਤੇ ਇਹ ਸੂਈ ਜੇ ਵੀ?
ਇਹ ਵੀ ਸੂਈ, ਇਹਦੇ ਮਗਰ ਕੱਟੀ ਜੇ ਤੇ ਬੱਚਾ ਥੋੜਾ ਉੱਚਾ ਵਾ, ਤੁਹਾਨੂੰ ਖਾਲ ਨਹੀਂ ਵੀ।
ਅੱਛਾ, ਇਹ ਥੋੜੀ ਉੱਚੇ ਬੱਚੇ ਵਾਲੀ।
ਇਹ ਸਾਡੇ ਕੋਲ ਕੱਲ੍ਹ ਦੀ ਆਈ ਆ।
ਇਹਦੇ ਮਗਰ ਵੀ ਕੱਟੀ ਆ। ਆਹ ਦੇਖ ਸਕਦੇ ਹਵਾਨਾ ਇਹਦਾ ਲੱਗ ਗਿਆ।
ਐਵੇਂ ਸ਼ਾਮ ਤੋਂ ਅੱਗੇ ਐਵੇਂ ਸ਼ਾਮ ਤੋਂ ਜਾ ਕੇ ਸ਼ਾਮ ਤੋਂ ਜਾ। ਆਹ ਵੀ ਕੱਟੀ ਦੀ ਬਹੁਤ ਚੰਗੀ ਹੈ, ਆਹ ਕੱਟੀ ਹੈ।
ਇਹ ਸ਼ਾਹ ਕੱਟੀ ਆ ਇਹਦੀ, ਆਪਣੀ ਸਮਝਣਾ ਵੇਖ ਲੈ ਕੋਈ। ਬਾਕੀ ਇਹ ਹੈ ਕਿ ਕੱਟੀ ਚੰਗੀ ਆ, ਪਲੀ ਪਲੋਸੀ ਕੱਟੀ ਆ।
ਆਪਣੀ ਸਮਝ ਨਾਲ ਵੇਖ ਅਗਲੇ ਬੰਦ। ਹਾਂ, ਬੜੀ ਬਾਦੀ ਕੱਟੀ। ਉੱਠ ਗਈ, ਉੱਠ ਉੱਠ ਉੱਠ।
ਆਹ ਬੱਚਾ ਜਿਹੜਾ ਤਾਜੀ ਸੂਈ ਮੱਝ ਆ,
ਆਹ ਵੀ ਨਾੜੂ ਵਾਲਾ ਆਹ ਦੀ ਸੂਈ ਇਹਦੇ ਆ ਵੇਖੋ, ਉਦਾਂ ਹੀ ਤੇ ਗਿੱਲਾ ਨਾੜੂ ਜੀ।
ਨਾੜੂ ਜਿਹੜਾ ਜੇ ਨਾਲ ਬਿਲਕੁਲ ਹੀ ਤਾਜ਼ਾ ਹੀ ਆ ਜਿਹੜਾ।
ਹਾਂਜੀ,
ਠੀਕ ਆ।
ਕਟਾ ਜੇ ਮਗਰ ਉਹਦੇ।
ਤੇ ਆਹ ਸਾਰੇ ਗਾਵਾਂ ਦੇ ਬੱਚੇ ਜੇ।
ਇਹ ਗਾਵਾਂ ਦੇ ਬੱਚੇ ਸਾਰੇ,
ਆਹ ਵੇਖ ਲਓ, ਸਾਰੇ ਗਾਵਾਂ ਦੇ ਬੱਚੇ।
ਇਹ ਗਾਵਾਂ ਦੇ ਬੱਚੇ ਸਾਰੇ।
ਲੈ ਜਾਓ ਜੀ।
ਪਾਣੀ ਮੰਗਦੀ ਆ ਤੇ ਪੀ ਲੈਂਦੇ, ਪਰ ਛੱਡ ਦੇ, ਪੀ ਲੈਂਦੇ। ਫਿਰ ਕੀ
ਬਾਕੀ ਇਹ ਆ ਕਿ ਪਿੱਠ ਪੁੜੇ ਤੋਂ ਤਰ੍ਹਾਂ ਚੰਗੀ ਆ। ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਦੁੱਧ ਤੇਰੇ ਕੋਲ ਹੋਵੇ ਤਾਂ ਭਾਵੇਂ ਵੱਧ ਹੀ, ਪਰ ਅਸੀਂ ਉਹੋ ਹੀ ਦੱਸਣਾ ਦੁੱਧ ਅੱਜ ਕਿ ਜਿਹੜਾ ਜਾ ਕੇ ਅੱਧਾ ਕਿਲੋ ਕਿਸੇ ਘਰ ਵੱਧ ਨਿਕਲੇ, ਉਹ ਭਾਵੇਂ ਦਸ ਤੇ ਭਾਵੇਂ ਨੌ, ਅੱਠ ਕਿਲੋ ਤੋਂ ਜਾਂ ਲੀਟਰ ਦਾ ਮਿਣ ਕੇ ਦਵਾਂਗੇ।
ਹਾਂਜੀ। ਅੱਛਾ ਅੱਛਾ
ਜੇ ਅੱਠ ਨਾ ਹੋਊ ਤੇ ਮਹੀਂ ਫ੍ਰੀ ਦੇਵਾਂਗੇ।
ਅੱਛਾ
ਜੇ ਅੱਠਾਂ ਤੋਂ ਅੰਦਰ ਦੇ ਦੇ ਮਹੀਂ ਤੋਲਾ ਵੀ, ਤੇ ਮਹੀਂ ਦਾ ਪੈਸਾ ਨਹੀਂ ਕੋਈ ਲਵਾਂਗੇ, ਉਦਾਂ ਦੇਵਾਂਗੇ ਮਹੀਂ ਕਿਸੇ ਨੂੰ।
ਅੱਛਾ, ਠੀਕ ਆ। ਤੇ ਮੁੱਲ?
ਮੁੱਲ ਇਹਦਾ ਬਹੱਤਰ ਹਜ਼ਾਰ ਦੇ ਦਾਂਗੇ, ਸੱਤਰ ਹੀ ਦੇ ਦਾਂਗੇ।
ਬਹੱਤਰ ਹਜ਼ਾਰ ਦੀ, ਸੱਤਰ ਹਜ਼ਾਰ ਦੀ। ਹੋਰ ਕਰ ਦੋਗੇ ਮਨ ਮੁੱਕੇ?
ਹੋਰ ਕਰ ਦਾਂਗੇ ਮਾਨਤਾਨ ਮਾਂ।
ਫੋਨ ਲਾਵੇ ਕੋਈ ਹਨਾ ਇਹ ਕਰੇ।
ਹਾਂਜੀ, ਹੋਰ ਕਰ ਦਾਂਗੇ।
ਤੇ ਆਹ ਮੱਝ ਇਹ ਤੋਕੜ ਗੱਭਣੇ, ਚੈੱਕ ਪਾਸ।
ਇਹ ਤੋਕੜ ਗੱਭਣ ਜੀ,
ਕਿੰਨੇ ਚਿਰ ਦੀ ਚੈੱਕ ਪਾਸ?
ਇਹਨੂੰ ਤੇਈ ਤਰੀਕ ਨੂੰ ਛੇ ਮਹੀਨੇ ਹੋ ਗਏ ਆ, ਆੜੀ ਤੇਈ ਲੰਘ ਗਈ ਏ।
ਅੱਛਾ, ਹੋ ਗਏ ਆ। ਠੀਕ ਆ, ਠੀਕ ਆ।
ਆਪਣੇ ਪਿੰਡੋਂ ਲਈ ਆ, ਬਾਹਰੋਂ ਨਹੀਂ ਲੱਗੀ। ਦੁੱਧ ਕੇ ਛੇ ਕਿਲੋ ਸੀ ਤਾਂ ਸਾਡੇ ਕੋਲ ਬੜੀ ਪ੍ਰਾਈਜ਼ ਵੇਖੋ ਅੱਧੀ ਹੋ ਗਈ ਜੇ, ਤੇ ਹੁਣ ਇਹਦੇ ਕੋਲ ਚਾਰ ਕਿਲੋ ਦੁੱਧ ਆ।
ਅੱਛਾ, ਠੀਕ ਆ।
ਤੇ ਜੇ ਹੋਰ ਦੋ ਕੁ ਦਿਨ ਕੋਈ ਲੈ ਗਿਆ ਭੈਣ ਭਰਾ ਤਾਂ ਫਿਰ ਚਾਰ ਹੀ ਆ।
ਚਾਰ ਕਿਲੋ ਹੀ ਆ।
ਜੇ ਦੋ ਕੁ ਦਿਨ ਹੋਰ ਰਹਿ ਗਏ ਤੁਹਾਨੂੰ ਪੱਠੇ ਖਾਣ ਦੇ ਵੀ ਛੇ ਕਰ ਆਊਗੀ।
ਠੀਕ ਆ, ਠੀਕ ਆ।
ਤੇ ਬਾਕੀ ਹੁਣ ਕਿੰਨਾ ਕੁ ਚਿਰ ਦੇਣਾ ਤੁਸੀਂ ਸਿਆਣੇ ਜੇ, ਮਹੀਨੇ ਤੇਈ ਤਰੀਕ ਦੇ ਨੂੰ ਛੇ ਹੋ ਗਏ ਆ।
ਅੱਜ ਲੈ ਆਓ ਜੀ। ਠੀਕ ਹੈ ਜੀ।
ਚੈੱਕ ਪਾਸ ਆ। ਜਿਹੜੀ ਗੱਭਣ ਹੋਊਗੀ ਉਹ ਗੱਭਣ ਹੀ ਹੋਊਗੀ, ਦੋ ਚਾਰ ਦਿਨ ਵੱਧ ਹੋਣਗੇ ਘੱਟ ਹੋਣਗੇ, ਖਾਲੀ ਨਹੀਂ ਹੋ ਸਕਦੀ।
ਚੈੱਕ ਪਾਸ ਹੋਊਗੀ। ਹਾਂਜੀ, ਠੀਕ ਆ,
ਇਹ ਤੇ ਕੋਈ ਕਿਤਾਬ ਹੀ ਨਹੀਂ, ਕਾਇਦਾ ਨਹੀਂ ਹੈਗਾ ਕਿ ਗੱਭਣ ਮਹੀਂ ਜਿਹੜੀ ਆ ਉਹ ਕਹਿ ਦਈਏ ਤੇ ਜਾ ਕੇ ਖਾਲੀ ਨਿਕਲੇ, ਨਿਕਲੂ ਗੱਭਣ ਹੀ।
ਠੀਕ ਆ, ਠੀਕ ਆ ਜੀ।
ਦੋ ਚਾਰ ਦਿਨ ਵੱਧ ਹੋ ਜਾਣ ਘੱਟ ਹੋ ਜਾਣ, ਉਹ ਗੱਲ ਵੱਖਰੀ ਆ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਤਾਂ ਵੱਧ ਕਰਨਾ ਸੀ, ਜਿਹੜੇ ਹਿਸਾਬ ਨਾਲ ਦੁੱਧ ਛੇ ਕਿਲੋ ਅਸੀਂ ਇਹਨੇ ਹੱਟ ਕਰਕੇ ਵੇਚਾਂਗੇ, ਤੇ ਹੁਣ ਦੁੱਧ ਵਧਣ ਦੀ ਬਜਾਏ ਘਟ ਗਈ ਆ।
ਹਾਂਜੀ ਹਾਂਜੀ।
ਹੁਣ ਮੁੱਲ ਪੰਜਾਹ ਹਜ਼ਾਰ ਕਰਦੇ ਆ ਤੇ ਸੰਤਾਲੀ ਹਜ਼ਾਰ ਹੀ ਦੇ ਦਾਂਗੇ, ਸੰਤਾਲੀ ਹਜ਼ਾਰ ਛੋਟ ਛਾੜ ਹੋ ਜੂਗੀ।
ਅੱਛਾ, ਸੰਤਾਲੀ ਹਜ਼ਾਰ ਦੀ ਛੋਟ ਛਾਟ ਵਿੱਚ ਹੋ ਜਾਊਗੀ ਹੋਰ।
ਬਾਕੀ ਗੱਭਣ ਛੇ ਮਹੀਨੇ ਦੀ ਆ, ਉੱਤੇ ਆ ਦੇਣੇ ਛੇ ਮਹੀਨੇ ਤੋਂ, ਪਰ ਅਸੀਂ ਛੇ ਮਹੀਨੇ ਗਿਣ ਕੇ ਅਗਲਾ ਲਵੇ।
ਠੀਕ ਆ, ਠੀਕ ਹੈ ਜੀ।
ਹਾਂਜੀ, ਚੈੱਕ ਪਾਸ ਕਰਾਵੇ, ਜੇ ਘਰ ਜਾ ਕੇ ਚੈੱਕ ਕਰਾਉਂਦਾ ਵਾ ਤਾਂ ਸਾਡੀ ਗਰੰਟੀ ਆ, ਖਾਲੀ ਨਿਕਲਦੀ ਆ ਤਾਂ ਕਿਰਾਇਆ ਸਾਡਾ ਹੋਊਗਾ, ਜੇ ਗੱਭਣ ਨਿਕਲਦੀ ਆ ਤੇ ਉਹਦੀ ਨਹੀਂ ਹੋਊਗੀ, ਤਾਂ ਅਸੀਂ ਅਸੀਂ ਫ੍ਰੀ ਹੋਵਾਂਗੇ, ਫਿਰ ਅਸੀਂ ਫ੍ਰੀ ਹੋਵਾਂਗੇ।
ਤੇ ਥਣ ਵੀ ਇਹਦੇ ਦੇਖ ਸਕਦੇ। ਹਾਂਜੀ, ਠੀਕ ਆ, ਠੀਕ ਹੈ ਜੀ, ਠੀਕ ਹੈ ਜੀ। ਤੇ ਠੀਕ ਆ। ਤੇ ਆ ਮੱਝ
ਇਹ ਮੱਝ ਤੇ ਲੜ ਜੀ,
ਇਹ ਤੇ ਲੜਿਆ, ਇਹ ਬੱਚਾ ਹੈਗਾ ਇਹਦਾ?
ਇਹ ਮੱਝ ਦਾ ਤਿੱਲੜ ਆ, ਬੱਚਾ ਇਹਦਾ ਦੋਵਾਂ ਮਹੀਨਿਆਂ ਦੀ ਵੇਖਣ ਨੂੰ ਮਹੀਨੇ ਦੀ ਜਾਪਦੀ ਆ।
ਅੱਛਾ,
ਕੱਟੀ ਮਗਰ ਬੜੀ ਚੰਗੀ ਆ, ਆਪਾਂ ਲਾਗੋਂ ਲਈ ਆ, ਰਿਆਲੀ ਪਿੰਡ ਆ, ਕੱਟੀ ਉਹਨਾਂ ਲਾ ਲਈ ਆ।
ਠੀਕ ਆ। ਕੱਟੀ ਲਾ ਲਈ ਆ।
ਇਹੋ ਮਹੀਂ ਦੀ ਇੱਕੋ ਹੀ ਕੱਟੀ।
ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਹੁਣ
ਇਹਦੇ ਕੋਲ ਦੁੱਧ ਮਹੀਂ ਕੋ ਅੱਠ ਕਿਲੋ ਆ, ਅੱਠ ਕਿਲੋ ਮਹੀਂ ਕੋ ਪੱਕਾ ਜੇ, ਤੇ ਬਾਕੀ ਹੋ ਸਕਦਾ ਵੀ ਦਸ ਵੀ ਕਰ ਜੇ, ਜਿਹੜੇ ਹਿਸਾਬ ਨਾਲ ਉਹਨਾਂ ਸਾਂਭੀ ਸੁੰਭੀ ਨਹੀਂ ਕੀ ਯਾਤਰਾ ਜੂਤਰਾ ਤੇ।
ਹੈਗਾ? ਪੱਕਾ ਦੁੱਧ ਅੱਠ ਲੀਟਰ। ਅੱਛਾ, ਮੱਝ ਉਹ ਤਰ੍ਹਾਂ ਚੰਗੀ ਆ ਤੇ ਸਾਂਭ ਨਹੀਂ ਕੀਤੀ ਗਈ ਹੈ ਨਾ, ਜਿੱਡਾ ਕੱਦ ਕਾਠ ਆ ਇਹਦਾ।
ਪੰਜਾਸੀ ਪੰਜਾਸੀ ਹਜ਼ਾਰ ਦੀ ਮਹੀਂ ਆਈ ਜੇ ਆਪਣੇ ਲਾਗੋਂ ਲਈ ਰਿਆਲ ਕੋ ਪੰਜਾਸੀ ਦੀ ਆਈ ਜੇ, ਕੱਟੀ ਮਗਰੋਂ ਲਾ ਲਈ ਉਹਨਾਂ।
ਅੱਛਾ, ਬਾਕੀ ਅਗਲੇ ਥਾਂ ਦੀ ਤਿੱਲੜ ਆ ਜਿਹੜੀ।
ਕੱਟੀ ਤੇ ਅਸੀਂ ਵੀਡੀਓ ਬਣਾ ਕੇ ਲਿਆਂਦੀ ਆ, ਸਾਡੇ ਕੋਲ ਆ, ਮਹੀਨੇ ਦੋਵਾਂ ਮਹੀਨੇ ਦੀ ਵੀ ਨਹੀਂ ਜਾਪਦੀ, ਮਹੀਨੇ ਦੀ ਜਾਪਦੀ ਆ, ਪਰ ਕੱਟੀ ਦੋਵਾਂ ਮਹੀਨੇ ਦੀ ਹੈਗੀ ਆ।
ਅੱਛਾ, ਠੀਕ ਹੈ, ਠੀਕ ਆ। ਦੋ ਮਹੀਨਿਆਂ ਦੀ ਸੂਈ ਆ ਜਿਹੜੀ ਇਹ
ਹਾਂਜੀ, ਜੇ ਕਿਸੇ ਨੇ ਕੱਟੀ ਵੇਖਣੀ ਹੋਵੇ ਤਾਂ ਉਹਨੇ ਘਰੋਂ ਜਾ ਕੇ ਵੀ ਕੱਟੀ ਵਿਖਾਲ ਦਿਆਂਗੇ, ਤੇ ਵੀਡੀਓ ਅਸੀਂ ਫੋਨ 'ਚ ਬਣਾ ਕੇ ਲਿਆਂਦੀ ਕੱਲ ਦੀ।
ਵੱਖਾ। ਠੀਕ ਆ। ਤੇ ਇਹਦਾ ਮੁੱਲ?
ਇਹਦਾ ਮੁੱਲ ਛੋਟਾ ਹੀ ਆ, ਬਹੁਤਾ ਵੱਡਾ ਨਹੀਂ ਆ।
ਹਾਂਜੀ।
ਮੁੱਲ ਇਹਦਾ ਭਾਵੇਂ ਪੰਤਾਲੀ ਕਰੀਏ, ਬਤਾਲੀ ਕਰੀਏ, ਅਠੱਤੀ ਹਜ਼ਾਰ ਦੇ ਦਾਂਗੇ।
ਅੱਛਾ, ਅਠੱਤੀ ਹਜ਼ਾਰ ਦੀ, ਦੁੱਧ ਅੱਠ ਕਿਲੋ ਚਵਾ ਕੇ ਮੌਕੇ ਤੇ।
ਦੁੱਧ ਅੱਠ ਕਿਲੋ ਹੋਊਗਾ, ਦੁੱਧ ਅੱਠ ਕਿਲੋ ਹੋਊਗਾ। ਮੈਂ ਨਾ ਭਾਵੇਂ ਚਾਰ ਡੰਗ ਜੋ ਕੋਈ ਤਸੱਲੀ ਕਰਕੇ ਖੜੇ, ਪਾਈ ਅੱਧਾ ਕਿਲੋ ਵੱਧ ਜੇ ਘੱਟ ਜੇ ਉਹਦੀ ਸੌ ਨਹੀਂ, ਪੰਜ ਛੇ ਕਿਲੋ ਨਹੀਂ ਹੁੰਦਾ, ਪੰਜ ਛੇ ਹੋਊ ਤਾਂ ਮੈਂ ਉਧਰ ਰੱਖ ਲਿਆ ਅਗਲਾ।
ਅੱਛਾ, ਠੀਕ ਆ, ਠੀਕ ਆ। ਤੇ ਚਲੋ ਹੁਣ ਗਾਵਾਂ ਵੀ ਦਿਖਾ ਦਈਏ।
ਆਹ ਗਾਂ ਕੋਲ ਵਸੀ ਆ, ਪਹਿਲੀ ਮੱਛੀ ਹੈ।
ਇਹ ਸੂਈ ਜੇ? ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਚਾਰ ਕੁ ਦਿਨ ਹੋ ਹੀ ਗਏ।
ਚਾਰ ਦਿਨ ਹੋ ਗਏ ਨਾ ਸੂਈ ਨੂੰ।
ਦੋ ਦਿਨ ਮੱਛੀ ਵੇਖੋ ਕਿਦਾਂ ਦੀ ਆ, ਕਬੂਤਰ ਵਰਗੀ ਆ।
ਬਾਕੀ ਕੁਛ ਕੁਛ ਭਲਾ ਹੈਗੀਆਂ ਹਵਾਨੇ ਤੇ।
ਪੀਣ ਦੇ ਪਾਣੀ ਪੀਂਦੀ ਤੇ ਆ ਦੋਂਦੀ ਖਾ ਲੈਣੇ ਜ਼ਰਾ।
ਦੋ ਦੰਦ ਮੂੰਹ ਦੱਸਦੇ ਆ।
ਪੀਣ ਦੇ ਪਾਣੀ ਪੀ ਲੈ
ਲੈ ਜਾਓ ਉਧਰ ਨੂੰ ਇੱਕ ਵਾਰੀ।
ਐਂ ਤੋਰ ਦੇ ਮੈਂ ਛਾਵੇਂ
ਬਾਕੀ ਥਣਾਂ ਦਾ ਸਾਈਜ਼ ਗੈਪ ਬੜਾ ਚੰਗਾ ਆ ਇਹਦਾ।
ਆਹ ਬੱਛਾ ਜਿਹਦਾ, ਆਹ ਬੱਛਾ ਆਹ ਇੱਥੇ ਕਰਮਾ ਲਈ ਹੈ ਨਾੜੂ ਨਾਲ ਜੇ।
ਅੱਛਾ, ਆਹ ਵੱਛਾ ਬਿਲਕੁਲ ਤਾਜ਼ਾ ਹੈ, ਨਾੜੂ ਜਿਹੜਾ ਨਾਲ ਹੀ ਆ, ਤਾਜ਼ਾ ਹੀ ਆ ਬੱਚਾ ਜੀ। ਇੱਕ ਮਿੰਟ ਰੋਕ ਦੇ ਵਿੱਚ ਥਣ ਦਿਖਾ ਦਈਏ ਇਹਦੇ।
ਹਾਂ ਫਿਰ ਅਬ ਰੋ ਰੋ
ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਕਾਫੀ ਪਿਆਰਾ ਵਾ ਜਿਹੜਾ ਇਹਦਾ। ਹਾਂ, ਦੇਖ ਸਕਦੇ ਜੀ,
ਆ। ਬਾਕੀ ਵੇਖੋ ਆ ਨਾ ਦੰਦਾਂ ਗਿਆ
ਦੰਦ ਵੀ ਤੁਹਾਨੂੰ ਦਿਖਾ ਦਈਏ।
ਲੋਕਾਂ ਨੂੰ ਇਹ ਅਰਸਾ ਬੜੀ ਅਸੇ ਤੋਂ ਬੜਾ
ਨਾ ਛੱਡ।
ਆ ਵੇਖੋ,
ਆਹ ਦੇਖ ਸਕਦੇ, ਪਿਓਰ ਦੋ ਦੰਦ ਆ ਮੂੰਹ।
ਆ ਵੇਖੋ ਦੋਂਦੀ ਆ, ਹੈ ਹੀ ਦੋਂਦੀ ਬਿਲਕੁਲ ਹੀ।
ਇੱਕ ਵਾਰ ਚੰਗੀ ਤਰ੍ਹਾਂ ਦਿਖਾ ਦਈਏ। ਥੋੜਾ ਜਿਹਾ ਮੂੰਹ ਫੜਾਉਣ ਤੋਂ ਕਰਦੀ ਆ, ਖਲੋਣ ਨਹੀਂ ਡਈ ਥੋੜਾ ਜਿਹਾ।
ਲੋ ਲੋ
ਹਾਂ, ਦੇਖ ਸਕਦੇ ਜੀ। ਚਲੋ ਲੈ ਜਾਓ, ਕੋਈ ਗੱਲ ਨਹੀਂ।
ਦੋਂਦੀ ਪਿਓਰ ਜੀ।
ਬਾਕੀ ਹੈ ਪਿਓਰ ਦੋ ਦੰਦ ਆ।
ਬਾਕੀ ਚਵਾਪ ਸਮਾ ਠੰਡੀ ਧੀਰੀ ਆ, ਵੱਡੀ ਆ, ਇਹ ਨਹੀਂ ਵੀ ਜਾਂ ਛੋਟੀ ਆ।
ਕੱਦ ਕਾਠ ਜਿਹੜਾ ਇਹਦਾ ਵੱਡੀਆਂ ਗਾਵਾਂ ਵਰਗਾ ਹੀ ਆ। ਬਾਕੀ ਸੋਹਣੀ ਵੈੜ ਹੈ, ਸਾਫ ਸੁਥਰੀ ਆ ਜਿਹੜੀ ਪੂਰੀ।
ਪਾਣੀ ਪੀਣਾ ਹੀ ਠੰਡੀ ਆ, ਜਿੱਦਾਂ ਮਰਜ਼ੀ ਲੱਤਾਂ ਕੱਟ ਕੇ ਖਲੋ ਜਾਂਦੀ ਆ, ਭਾਵੇਂ ਕੋਈ ਪੀੜ੍ਹੀ ਡਾਹ ਕੇ ਚੋਵੇ, ਫੱਟੀ ਡਾਹ ਕੇ ਚੋਵੇ, ਲੱਤ ਨਹੀਂ ਚੁੱਕਣ ਵਾਲੀ।
ਠੀਕ ਆ, ਤਾਜੀ ਸੂਈ ਆ ਜਿਹੜੀ। ਠੀਕ ਆ। ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੇਖੋ ਵੀ ਜੀ ਤੁਸੀਂ ਸਿਆਣੇ, ਮੈਂ ਤਾਂ ਨਾ ਵੀ ਵੀਹ ਲੀਟਰ ਦੁੱਧ ਦੀ ਵੱਛੀ ਭਾਵੇਂ ਕੱਢ ਜਾਵੇ, ਭਾਵੇਂ ਟੱਪ ਵੀ ਜਾਵੇ, ਜਿਹੜੇ ਹਿਸਾਬ ਨਾਲ ਜੀ ਸਟਾਰਟਿੰਗ ਆ।
ਅੱਛਾ,
ਹੁਣ ਵੀ ਇਹਦੇ ਕੋਲ ਪੰਦਰਾਂ ਸੋਲਾਂ ਕਿਲੋ ਬੋਲਾ ਵਾ ਮੌਕੇ ਤਾਂ ਮੈਂ ਲੀਟਰ ਦਾ ਮਿਣ ਕੇ ਦੇਵਾਂਗੇ, ਪੰਦਰਾਂ ਹੋਵੇ, ਸੋਲਾਂ ਹੋਵੇ, ਬਾਰਾਂ ਤੇਰਾਂ ਨਹੀਂ ਹੋਊਗਾ।
ਠੀਕ ਆ। ਅੱਛਾ, ਹੈਗਾ ਮੌਕੇ ਤੇ। ਠੀਕ ਆ, ਠੀਕ ਆ।
ਬਾਕੀ ਜਿੱਦਾਂ ਮਰਜ਼ੀ ਚੋ, ਕੋਈ ਗੱਲ ਨਹੀਂ, ਠੰਡੀ ਧੀਰੀ ਹੈ ਨਹੀਂ ਵੀ।
ਬਾਕੀ ਸੋਹਣੀ ਵੈੜ, ਇਹੋ ਜਿਹਾ ਪਸ਼ੂ ਕਿੱਲੇ ਤੇ ਬੱਝਾ ਵੀ ਫੱਬਦਾ ਆ।
ਹਾਂਜੀ, ਵੱਡੀ ਆ, ਕੱਦ ਵਜਣ ਵਾਲੀ ਆ।
ਤੇ ਮੁੱਲ ਇਹਦਾ?
ਮੁੱਲ ਤਾਂ ਮੰਗਣ ਦੇ ਪੈਂਹਠ ਹਜ਼ਾਰ ਵੀ ਮੰਗ ਲਈਦਾ ਤੇ ਛਪੰਜਾ ਹਜ਼ਾਰ ਹੀ ਦੇ ਦਾਂਗੇ, ਲੈਣ ਦੇਣ ਵਾਲਾ ਮੁੱਲ, ਛੋਟ ਛਾਟ ਕਰ ਦਿਆਂਗੇ।
ਹਾਂਜੀ, ਛਪੰਜਾ ਹਜ਼ਾਰ ਦੀ। ਬਾਕੀ ਛੋਟ ਛਾਟ ਮੌਕੇ ਤੇ ਹੋ ਜਾਊਗੀ। ਠੀਕ ਆ।
ਤੇ ਭਾਵੇਂ ਕੋਈ ਵੇਚਣ ਵਾਲਾ ਭਰਾ ਲੈ ਜੇ, ਉਹ ਵਪਾਰੀ ਵੀਰ ਭਰਾ ਸਾਡੇ ਉਹ ਵੀ ਖੜਦੇ ਮਾਲ ਲੈਂਦੇ ਜਦੋਂ ਆਹ ਖੋਲਦਾ।
ਲੈ ਹਾਂਜੀ, ਇਹ ਵੀ ਖੋਲੋ ਜਰਸੀ ਫਿਰ। ਠੀਕ ਆ। ਇਹ ਵੀ ਸੂਈ ਸਵਾਈ ਜੇ?
ਇਹ ਵੀ ਸੂਈ ਹੈ।
ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਗਾਵਾਂ ਸਾਰੀਆਂ ਸੂਈ ਇੱਕੋ ਗੱਭਣੇ ਬਸ ਕੱਟ ਕੋਣਾ ਜੀ।
ਠੀਕ ਹੈ। ਤੇ ਇਹਨੂੰ ਸੂਈ ਨੂੰ ਕਿੰਨਾ ਚਿਰ ਹੋਇਆ?
ਇਹ ਵੀ ਸੂਈ ਤਾਜੀ ਥੋੜੇ ਦਿਨਾਂ ਦੀ ਹੈ।
ਠੀਕ ਆ।
ਇਹ ਵੀ ਸੂਈ ਆ ਉਹ ਚੌਦਾਂ ਬਾਰਾਂ ਚੌਦਾਂ ਦਿਨਾਂ ਦੀ ਸੂਈ ਆ।
ਅੱਜ ਲੈ ਆਓ।
ਇਹ ਵੀ ਆ ਵੱਛੀ ਜੀ ਮੋੜ ਦੀ।
ਵੱਛੀ। ਅੱਛਾ, ਕਿਹੜੀ ਵੱਛੀ ਜੇ ਇਹਦੀ?
ਹਾਂਜੀ, ਮੋੜ ਦੇ
ਆਹ ਵਾਲੀ ਵੱਛੀ ਜੇ ਜਿਹੜੀ ਇਹਦੀ।
ਇਹ ਵੱਛੀ। ਹਾਂਜੀ, ਆ ਵੱਛੀ ਜੀ
ਠੀਕ ਜੇ। ਕਿੰਨੇ ਕੁ ਦਿਨਾਂ ਦੀ ਹੋਊਗੀ?
ਦਸਾਂ ਬਾਰਾਂ ਦਿਨਾਂ ਦੀ ਹੋਣੀ ਆ।
ਬਾਕੀ ਆਪਣੇ ਵੀਰ ਜਣੀ ਆ ਗਏ, ਇਹ ਵੀ ਵਾਂਢਿਆ ਸਿੱਧਾ ਹੀ ਇਹ ਮੋਟਰਸਾਈਕਲ ਵੀ ਨਹੀਂ ਲਾਇਆ।
ਇਹ ਮਗਰੋਂ ਇਹਨੂੰ ਵੇਲੋਂ ਆ ਗਿਆ ਤਾਂ ਹੁਣ ਗਿਆ। ਹਾਂ, ਮੈਂ ਛੇ ਛੇਤੀ ਕਰਕੇ ਫਿਰ ਆਪਾਂ ਵੀ ਵੱਛੀ ਬਹੁਤ
ਹੋਰ ਵੀਰ ਜੀ, ਪਾਣੀ ਪੂਣੀ ਤੇ ਪੀ ਲੈਣਾ ਸੀ। ਠੀਕ ਆ, ਆਉਂਦੇ ਡਿਊਟੀ ਤੇ ਜਿਹੜਾ ਲੱਗ ਗਏ ਆ।
ਹਾਂ, ਉਹ ਮੁੰਡਾ ਪਹਿਲੋਂ ਨਹੀਂ ਆਉਣ ਡਿਆ, ਮੈਂ ਨਹੀਂ ਆਉਣਾ, ਮੈਂ ਆਉਣਾ ਪੈਣਾ ਤੈਨੂੰ।
ਠੀਕ ਜੀ।
ਬਾਕੀ ਚਲੋ ਜਾਣਾ ਆਉਣਾ ਵੀ ਹੁੰਦਾ ਆ।
ਅੱਜ ਜਾਣਾ ਆਉਣਾ, ਦੋ ਤਿੰਨ ਘੰਟੇ ਗਏ ਆ, ਬਹੁਤਾ ਚਿਰ ਤੇ ਗਏ ਨਹੀਂ।
ਹਾਂਜੀ ਹਾਂਜੀ। ਦੁੱਧ ਕਿੰਨਾ ਜੀ ਇਹਦੇ ਕੋਲ ਮੌਕੇ ਤੇ
ਦੁੱਧ ਬਾਬਾ ਜੀ ਹੁਣ ਗਿਆਰਾਂ ਬਾਰਾਂ ਕਿਲੋ ਲੀਟਰ ਵਾਲਾ ਵਾ।
ਹੈਗਾ? ਪੱਕਾ ਦੁੱਧ?
ਇੰਨਾ ਕੁ ਪੱਕਾ ਲੀਟਰ ਲੱਗੇ ਬਾਕੀ
ਤੇ ਕਿੰਨਾ ਕੁ ਉਤਰਾ ਦੁੱਧ ਚਵਾਈ ਜਾਊਗੀ ਇਹ?
ਚਲੋ ਹੋਰ ਦੋ ਕਿਲੋ ਵਾਲੀ ਚੌਦਾਂ ਪੰਦਰਾਂ ਕਿਲੋ ਕਰ ਦੂਗਾ ਨਾ।
ਇੰਨਾ ਕੀ ਪੰਦਰਾਂ ਕਰ ਦਈਏ, ਚੌਦਾਂ ਕਰ ਦੁੱਧ, ਬਾਕੀ ਗੱਲ ਸਾਂਭਦਾ ਵਾ, ਭਾਵੇਂ ਕੋਈ ਚੌਦਾਂ ਕਰ ਲੈ, ਪੰਦਰਾਂ ਕਰ ਲੈ, ਬਾਰਾਂ ਕੁ ਲੀਟਰ ਤੋਂ ਹੁਣ ਇਸ ਟਾਈਮ ਤੇ ਹੈਗਾ। ਬਾਕੀ ਚਵਾ ਚੂਰੀ ਬੜੀ ਆ,
ਠੰਡੀ ਠੰਡੀ ਬੜੀ ਆ, ਐ ਰੱਸੀ ਰੁਸੀ ਕੋਈ
ਠੀਕ ਆ।
ਠੰਡੀ ਠੰਡੀ ਬੜੀ ਆ, ਸੀਲ ਬੜੀ ਆ।
ਬੱਛੀ ਵੀ ਪਿਓਰ ਜਰਸੀ ਮਗਰ।
ਤੇ ਮੁੱਲ ਇਹਦਾ ਫਿਰ?
ਮੁੱਲ ਇਹਦਾ ਜ਼ਿਆਦਾ ਨਹੀਂ ਕਰਨਾ ਕਿ ਪੰਤਾਲੀ ਕਰ ਦਈਏ, ਪੰਜਾਹ ਕਰ ਦਈਏ, ਇਹ ਅਠੱਤੀ ਹਜ਼ਾਰ ਦੇ ਦਾਂਗੇ ਲੈਣ ਦੇਣਾ ਪਰ ਇੱਕੋ ਹੀ ਪੰਜ ਸੌ ਛੋਟ ਕਰ ਦੇਣਾ ਅਠੱਤੀ ਹਜ਼ਾਰ।
ਅੱਛਾ, ਹਾਂਜੀ, ਅਠੱਤੀ ਹਜ਼ਾਰ ਦੀ ਛੋਟ ਛਾਟ ਵਿੱਚੋਂ ਕਰ ਦਿਓ। ਠੀਕ ਆ।
ਦੁੱਧ ਬਾਰਾਂ ਕਿਲੋ ਹੋਊਗਾ।
ਤੇ
ਔਰ ਦੋਂਦੀ ਵੀ ਸੀ, ਉਹ ਦੋਂਦੀ
ਹੈਂ, ਉਹ ਦੋਂਦੀ ਦੱਸਦੀ
ਤੇ ਆ ਜਿਹੜੀ ਆ ਗਈ,
ਇਹ ਪਹਿਲਾ ਸੂਆ ਜੇ,
ਇਹ ਵੀ ਪਹਿਲਣ ਜੀ,
ਅੱਛਾ ਇਹਦਾ ਪਹਿਲਾਂ ਇਹ ਚਾਰ ਦੰਦ ਆ ਮੂੰਹ।
ਇਹ ਚੌਕੀ ਆ, ਛਿੱਗੀ ਜਾਂਦੀਆਂ ਲੱਗੀਆਂ।
ਠੀਕ ਆ। ਛਿਗੇ ਛਿੱਗੇ ਦੇ ਦੰਦ ਪੁੱਟੇ ਆ ਜਿਹੜੇ ਇਹਨੇ ਕਿੰਨੇ।
ਦੁੱਧ ਹਲੋ ਤੇਰਾਂ।
ਇਹ ਵੀ ਸਾਡੇ ਕੋਲ ਅੱਜ ਹੀ ਆਈ ਆ।
ਅੱਜ ਹੀ
ਠੀਕ ਆ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਆਹ ਮਾਲ ਅੱਜ ਹੀ ਅੱਜ ਹੀ ਆਇਆ। ਹਾਂਜੀ,
ਇਹ
ਆ ਇਹਦੀ ਵੱਛੀ ਤਾਜੀ ਆ।
ਇਹਦੀ ਵੀ ਵੱਛੀ ਮੈਂ ਦਸ ਬਾਰਾਂ ਦਿਨ ਹੋਣੀ ਕਿ ਨਹੀਂ
ਹਾਂਜੀ
ਦਸ ਬਾਰਾਂ ਦਿਨਾਂ ਦੀ ਹੈਗੀ ਜਿਹੜੀ ਇਹਦੀ ਵੀ।
ਹੋਣੀ ਇਹਦੀ।
ਹੌਲੀ ਹੌਲੀ ਤੋਰ ਦਿਓ ਵੀਰ ਜੀ।
ਇਹ ਥੋੜਾ ਡਰਦੀ ਕੈਮਰੇ ਤੋਂ। ਆ
ਜਵਾਬ ਜੂਬ ਤੇ ਇਦਾਂ ਦਾ ਵਾ ਵੀ ਇੱਕ ਨੰਬਰ ਦਾ ਜਵਾਬ ਆ ਗਏ।
ਕਿਹੜੀ ਵੱਛੀ ਜੀ ਇਹਦੀ?
ਆ ਵੱਛੀ ਆ ਇਹਦੀ ਲਾਲ ਰੰਗ
ਆਹ ਲਾਲ ਵੱਛੀ ਜੀ ਇਹਦੀ।
ਕਿਹੜੀ ਭਲਾ
ਆ ਜਿਹੜੀ ਕੋਪੀ ਆ।
ਆਹ ਆਇਓ ਹਾਂ ਆਇਓ ਠੀਕ ਆ, ਮੈਂ ਕਿਤੇ ਗਲਤ ਨਾ ਆਹੋ ਅਸੀਂ ਬਾਬਾ ਜੀ ਆਹ ਜੀ ਬੱਚੀ ਦਸਾਂ ਦੀ ਕਹਿੰਦੇ ਕੋ ਬਾਰਾਂ ਦੀ ਕਹਿੰਦੇ,
ਲੈ ਜਾ, ਬੱਚਾ ਥੱਲੇ ਲੱਗ ਗਿਆ ਜੇ। ਠੀਕ ਆ। ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ।
ਥਣ ਚ ਵਾਪਸ ਮਾਂ ਸੀਲ ਠੰਡੀ ਬੜੀ ਆ, ਭਾਵੇਂ ਰੱਸੀ ਪਾ ਲਓ ਤੇ ਭਾਵੇਂ ਨਾ ਪਾ ਲਓ, ਦੋਵੇਂ ਕੰਮ ਕਰ ਲਈਦੇ।
ਲੈ ਜਾ ਲੈ। ਠੀਕ ਆ।
ਜਵਾਬ ਦੀ ਨੀ ਕੋਈ ਮਾੜੀ ਹੋਊਗੀ।
ਬਾਕੀ ਹੈ ਮਾਲ ਸਾਰਾ ਹੀ ਅੱਜ ਗਰਮੀਆਂ ਵਾਲਾ ਵਾ, ਗਾੜੀ ਗਰਮੀ ਦਾ ਮੌਸਮ ਜਿਸ ਤਰ੍ਹਾਂ ਆਉਂਦਿਆ ਵਾ।
ਬਾਕੀ ਥਣ ਬਹੁਤ ਕਲਾ ਕਲਾ ਲੱਗਾ ਜੀ।
ਚਵਾਈ ਤੇ ਇੱਕ ਨੰਬਰ ਦੀ ਇਹਦੀ
ਹੁਣ ਜਿਹੜੇ ਇਹਨਾਂ ਗਾਵਾਂ ਦੀ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਕਰੋਸ ਵੈੜਾਂ ਦੀ, ਸਾਰੀਆਂ ਹੀ ਕਰੋਸ ਹੀ ਆ ਹੁਣ। ਤੇ ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਮੌਕੇ ਤੇ ਤਿਆਰ?
ਹੁਣ ਤੇਰਾਂ ਕਿ ਚੌਦਾਂ, ਤੇਰਾਂ ਚੌਦਾਂ ਹੋਣਾ
ਇੰਨੇ ਕੁ ਦਿਨ ਜਾਂਦਾ ਕਿਲੋ ਜੀ, ਇਹਨੇ ਤੇਰਾਂ ਚੌਦਾਂ ਕਿਲੋ
ਤੇਰਾਂ ਚੌਦਾਂ ਲੀਟਰ ਤਿਆਰ ਆ। ਵਧੂਗੀ ਹੋਰ?
ਚੌਦਾਂ ਉਹਨਾਂ ਦਾ ਸਾਨੂੰ ਵੱਧ ਗਿਆ ਵਾ।
ਅੱਛਾ।
ਚਲੋ ਉਹ ਤੇ ਛੱਡ ਗਈ, ਉਹਨਾਂ ਗੱਲਾਂ ਨੂੰ ਛੱਡੀ।
ਅਸੀਂ ਆਪਣੇ ਘਰ ਦੀ ਗੱਲ ਕਰਦੇ ਹਾਂ।
ਤੇ ਕਿੰਨਾ ਕੁ ਚਵਾਈ ਜਾਊਗੀ?
ਚੱਲ ਚੌਦਾਂ ਕਿਲੋ ਵੀ ਕਰੀ ਜਾਵੇ ਬੜਾ ਜੀ, ਗਰਮੀ ਗਰਮੀ ਦਾ ਮੌਸਮ ਆ।
ਤੇ ਮੁੱਲ ਫਿਰ?
ਮੁੱਲ ਵੀ ਉਹਨਾਂ ਕੀ ਕਰਨਾ ਵਾ, ਮੁੱਲ ਇਹਦਾ ਕੋਈ ਪੰਜਾਹ ਨਹੀਂ ਕਰਨਾ, ਬਤਾਲੀ ਹਜ਼ਾਰ ਚਾਲੀ ਦੇ ਦਾਂਗੇ, ਚਾਲੀ ਹਜ਼ਾਰ ਦੇ ਦਾਂਗੇ।
ਠੀਕ ਹੈ। ਕਿੰਨਾ ਕੁ? ਅੱਛਾ, ਚਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਚਲੋ
ਚਲੋ ਮੌਕੇ ਤੇ ਹੋਰ ਹੋ ਜਾਊਗਾ।
ਹਾਂਜੀ,
ਆਹ ਦੂਜਾ ਸੂਆ ਵੱਛੀ ਜੇ,
ਹੁਣ ਆਹ ਗਾਂ ਤੁਹਾਨੂੰ ਵਿਖਾਉਣੀ ਆ। ਥਾਣੇ ਦੇ ਇੱਕ ਵਾਰੀ ਲਾਗੇ ਤੇ ਵੇਖ, ਥਣ ਬੜਾ ਕਮਾਲ ਦਾ ਜਿਹੜਾ ਇਹਦੇ ਕੋਲ।
ਭਾਵੇਂ ਅਸੀਂ ਪੰਤਾਲੀ ਦੀ ਵੇਚ ਤੋਂ ਬੜੀ ਸਾਫ਼ ਆ,
ਦੂਜਾ ਸੂਆ ਜੇ ਕੋਈ ਚੌਦਾਂ ਲੀਟਰ ਲੀਟਰ ਵਾਲਾ ਜੇ।
ਚੌਦਾਂ ਲੀਟਰ ਤਿਆਰ ਆ ਮੌਕੇ ਤੇ।
ਸੂਈ ਨੂੰ ਇੱਕ ਮਹੀਨਾ ਹੋ ਗਿਆ, ਬੱਚਾ ਮਗਰ ਉਹ ਵੀ ਵਿਖਾ ਦਿੰਦੇ ਆ।
ਅੱਛਾ, ਤੇ ਉਹ ਤਰ੍ਹਾਂ ਠੰਡੀ ਧੀਰੀ ਆ?
ਤੇ ਠੰਡੀ ਬੜੀ ਜੇ, ਰੱਸੀ ਰੁੱਸੀ ਆ ਨਵਾਲੀ ਵੇਖੋ ਤੇ ਕੋਈ ਗੱਲ ਹੀ ਨਹੀਂ ਇਹੋ ਜੀ।
ਠੀਕ ਆ, ਠੀਕ ਆ,
ਆਹੋ ਜਿੱਦਾਂ ਮਰਜ਼ੀ ਬਹਿ ਜਾਓ, ਕੋਈ ਗੱਲ ਹੀ ਨਹੀਂ
ਜਿੱਦਾਂ ਮੈਂ ਚੱਲ ਬਦੇ ਹਿਲਦੀ ਨਹੀਂ।
ਠੀਕ ਜੀ।
ਐ। ਭਾਵੇਂ ਰੱਸੀ ਪਾ ਲਓ ਨਾ ਪਾ ਲਓ, ਤਾਂ ਜਨਾਨੀ ਮਾਤਾ ਸਾਡੀ ਜਿਹੜੀ ਚਾਹੁੰਦੇ ਸੀ, ਕੋਈ ਪਰਵਾਹ ਹੀ ਨਹੀਂ, ਜਿੱਦਾਂ ਮਰਜ਼ੀ ਚੋ
ਅੱਛਾ, ਚਲੋ ਤੋਰੋ ਫਿਰ ਇੱਕ ਵਾਰੀ। ਚੌਦਾਂ ਲੀਟਰ ਬਿਲਕੁਲ ਤਿਆਰ ਆ।
ਤਿਆਰ।
ਉਹਨਾਂ ਕੋਲ ਦੋ ਗਾਵਾਂ ਅੱਗੇ ਵੀ ਇੱਕ ਲਿਆ ਕੇ ਮਹੀਨਾ ਹੋ ਗਿਆ ਤੁਹਾਡੀ ਵੀਡੀਓ ਚ ਪਾ ਕੇ ਵੇਚੀ, ਡੱਬੀ ਵੈੜ ਸੀ, ਇਹ ਵੀ ਉਹਨਾਂ ਨੂੰ ਦਿੱਤੀ, ਦੋਵੇਂ ਦਿੱਤੀਆਂ।
ਠੀਕ ਆ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਚੌਦਾਂ ਲੀਟਰ ਵੀ ਜਿਹੜਾ ਵਾ ਕਾਫੀ ਮਾਇਨੇ ਰੱਖਦਾ ਵਾ।
ਇਹਦੀ ਉਹ ਵੱਛੀ ਵਿਖਾ ਦੇ। ਬੱਚਾ ਬੱਚਾ ਬੱਚਾ
ਇਹਦੇ ਮਗਰ ਇਹ
ਬੱਚਾ ਇਹਦਾ
ਇਹਦਾ ਬੱਚਾ ਵਾ।
ਇਹਦੇ ਮਗਰ ਬੱਚਾ ਆ, ਥੋੜਾ ਪੱਕਾ ਬੱਚਾ ਆ ਇਹਦਾ ਥੋੜਾ ਜਿਹਾ।
ਇਹਦਾ ਆ ਬੱਚਾ ਏ। ਆਹ ਕੋ ਸਿੰਗ ਨਹੀਂ ਉੱਗੇ ਜੇ ਉਹ ਆਹ ਆਏ ਸਿੰਗ ਨਹੀਂ ਉੱਗੇ।
ਠੀਕ ਆ, ਠੀਕ ਆ।
ਤੇ ਚਲੋ ਮਹੀਨੇ ਦਾ ਮਗਰ ਆ, ਭਾਵੇਂ ਕੋਈ ਜਿੰਨੇ ਵੇਲੇ ਮਰਜ਼ੀ ਇੱਥੇ ਕਹਿੰਦੇ ਜੇ ਮਰਿਆ ਹੋਵੇ ਤੇ ਆਖਦੇ ਕੱਲ ਮਰਿਆ, ਪਰਸੋਂ ਮਰਿਆ, ਸਾਲ ਦਾ ਛਾਂ ਇਹ ਜੋ ਉਹਦੇ ਸਾਹਮਣੇ ਆ।
ਹਾਂਜੀ ਹਾਂਜੀ। ਆ ਚਲੋ ਇਹ ਤੇ ਹੈਗਾ ਹੀ ਆ, ਜੋ ਕੁਛ ਹੈਗਾ ਸਾਹਮਣੇ ਹੀ ਆ।
ਦੁੱਧ ਚੌਦਾਂ ਕਿਲੋ ਹੁਣ ਮੌਕੇ ਦਾ ਹਾਜ਼ਰ ਹੋਊਗਾ।
ਥਣ ਬੜਾ ਪਿਆਰਾ ਜਿਹੜਾ ਇਹਦੇ ਕੋਲ। ਤੇ ਇਹਦਾ ਮੁੱਲ ਕੀ ਰੱਖਣਾ ਜੀ ਵੀਰ ਜੀ ਫਿਰ?
ਇਹ ਤਾਂ ਵੱਛੀ ਵੱਡੀ ਆ, ਮੁੱਲ ਭਾਵੇਂ
ਦੱਸ ਦੇ।
ਇਹਦਾ ਮੁੱਲ ਬਾਬਾ ਜੀ ਜਿੰਨਾ ਮਰਜ਼ੀ ਕਰੀਏ, ਪੰਤਾਲੀ ਕਰੀਏ, ਚਾਲੀ ਕਰੀਏ, ਪੈਂਤੀ ਦੇ ਦਾਂਗੇ।
ਪੈਂਤੀ ਹਜ਼ਾਰ ਦੀ, ਦੁੱਧ ਚੌਦਾਂ ਲੀਟਰ ਚਵਾ ਗਏ।
ਦੇਣ ਵਾਲਾ ਮੋਲੀ। ਹੋਰ ਹਜ਼ਾਰ ਛੱਡ ਦਾਂਗੇ, ਚੌਂਤੀ ਹਜ਼ਾਰ ਦੇ ਦਾਂਗੇ ਤੇ ਦੁੱਧ ਚੌਦਾਂ ਕਿਲੋ ਮਿਣ ਕੇ ਦੇਵਾਂਗੇ।
ਅੱਛਾ, ਚੌਦਾਂ ਲੀਟਰ ਤੇ ਚੌਂਤੀ ਹਜ਼ਾਰ।
ਦੁੱਧ ਚੌਦਾਂ ਕਿਲੋ ਮਿਣ ਕੇ ਦੇਵਾਂਗੇ। ਐ ਸੀਲ ਠੰਡੀ ਆ, ਐ ਧੜਕ ਹੋ ਕੇ ਰਵੇ ਲਾਇਓ ਵੇ।
ਜੇ ਵੇਖੀ ਨਹੀਂ ਸੋਲਾਂ ਨੂੰ ਕਰਾਂਗੇ ਤੁਹਾਡੇ ਨੂੰ ਦੁੱਧ।
ਠੀਕ ਆ।
ਹਾਂਜੀ,
ਹੁਣ ਇੱਕ ਆ ਜਿਹੜੀ ਆ ਗਈ ਆਪਣੇ ਕੋਲ ਉੱਚੇ ਬੱਚੇ ਵਾਲੀ ਜੇ।
ਇਹ ਦੂਜਾ, ਹਾਂਜੀ, ਦੂਜਾ ਸੂਆ ਬੈਠ ਜੇ ਵੱਛੀ ਮਗਰ ਦੇ।
ਅੱਛਾ, ਦੁੱਧ ਕਿੰਨਾ ਇਹਦੇ ਕੋਲ?
ਓਏ ਦੁੱਧ ਤੇ ਕੋ ਨੌ ਦਸ ਕਿਲੋ ਜੇ ਲੀਟਰ ਦਾ।
ਤੋਰ ਦੋ ਫਿਰ ਇੱਕ ਵਾਰੀ।
ਬੋਲ ਦੇ।
ਥੋੜਾ ਬੱਚਾ ਉੱਚਾ ਆ ਇਹਦਾ, ਮਗਰ ਇਹਦੇ ਬੱਚੇ ਆ।
ਤੇ ਸੀਲ ਠੰਡੀ ਬੜੀ ਆ, ਰੱਸੀ ਰੁੱਸੀ ਦੀ ਨੀ ਪਰਵਾਹ ਕੋਈ।
ਠੀਕ ਆ।
ਆਹੋ,
ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੇ।
ਬੱਚੀ ਅੱਜ ਹੀ ਸਾਡੇ ਕੋਲ ਆਈ ਆ।
ਕੱਦ ਜਿਹੜਾ ਇਹਦਾ ਨੋਰਮਲ ਜਿਹਾ ਆ, ਗੁੰਦਵਾ ਜਿਹਾ ਸਰੀਰ ਆ ਤੇ ਛੋਟਾ ਹੀ ਕੱਦ ਆ ਜਿਹੜਾ।
ਮੁੱਲ ਵੀ ਛੋਟਾ ਹੀ ਆ।
ਉਸ ਤਰ੍ਹਾਂ ਇਹ ਕਿ ਰੰਗ ਰੂਪ ਦੀ ਬੜੀ ਸਫਾਈ ਆ। ਆਹ ਵੱਛੀ ਜੀ ਇਹਦੇ ਮਗਰ।
ਹਾਂ, ਗੋਡੀ ਕੰਮ ਪਾ ਦੋ ਨਹੀਂ ਮਿਲਣੀ ਇਹ ਗੱਲ ਹੀ ਨਹੀਂ।
ਨਹੀਂ,
ਚਲੋ ਲੈ ਆਓ ਵੀਰ ਜੀ।
ਆਹੋ, ਅੱਛੀ ਜੀ ਬਾਬਾ ਜੀ।
ਆਹ ਮਗਰ ਵੱਛੀ ਜੇ, ਪਲੀ ਪਲੋਸੀ, ਪਲੀ ਪਲੋਸੀ ਮਗਰ ਵੱਛੀ ਜੇ।
ਬੱਚੀ ਵੇਖੋ ਕਿੱਡੀ ਚੰਗੀ ਜੀ। ਬੱਚੀ ਵੇਖੋ ਕਿੱਡਾ ਸਪੈਸ਼ਲ ਟੀਕਾ ਲਵਾਇਆ।
ਠੀਕ ਆ,
ਦੁੱਧ ਵੀ ਛੱਡਿਆ ਬੰਗੇ ਨਾਲ
ਹੂੰ, ਬੱਚੀ ਟੀਕਾ ਸਪੈਸ਼ਲ ਲਵਾਇਆ ਵਾ।
ਚਲੋ ਆ ਜਾ ਲੈ ਆਓ।
ਲੱਗਾ ਵੀ ਆ, ਜ਼ਿਆਦਾ ਵੀ ਆ।
ਉਹ ਬੰਦੇ ਵਿਚਾਰੇ ਨੇ ਜਾਣਾ ਸੀ ਮੰਡੀ, ਉਹ ਆਪਣੀ ਹੁਣ ਕਣਕ ਦੀ ਨਹੀਂ ਤੁਹਾਨੂੰ ਪਤਾ ਵਾਢੀ ਆ ਗਈ ਆ, ਉਹਨੇ ਮੰਡੀ ਜਾਣਾ ਤੇ ਵਿਚਾਰਾ ਆਂਦਾ
ਠੀਕ ਆ। ਹਾਂਜੀ ਹਾਂਜੀ।
ਉਹ ਦੱਸਦਾ ਕਿ ਬੱਲੇਦਾਰੀ ਕਿਤੇ
ਵੀ ਮੇਰੇ ਕੋਲ ਆਪ ਨਾ ਕੋ ਪੱਠੇ ਪਾਉਣਾ ਮਗਰ ਹੈਗਾ, ਉਹ ਫਿਰ ਸਾਨੂੰ ਦੇ ਗਿਆ ਅੱਜ।
ਠੀਕ ਆ, ਚਲੋ ਲੈ ਜਾ।
ਉਹ ਆਂਦਾ ਦੋ ਮਹੀਨੇ ਲਾ ਕੇ ਜਦੋਂ ਆਊਂ ਫੇਰ ਲੈ ਲਾਂਗੇ।
ਠੀਕ ਆ। ਬਾਕੀ ਇਹ ਆ ਕਿ ਸਾਂਭੀ ਚੰਗੀ ਆ ਉਸ ਤਰ੍ਹਾਂ।
ਹਾਂਜੀ ਸ਼ਾਹ ਜੀ, ਆ ਜਾਓ ਜੀ, ਆ ਜਾਓ। ਠੀਕ ਆ ਜੀ।
ਹੈ।
ਮੰਗਾ ਜਮਾਨ ਡਿਆ ਮੈਂ ਉਹਨੂੰ, ਮੈਨੂੰ ਆਵਾਜ਼ ਨਹੀਂ ਦੇਣੀ।
ਤੇ ਇਹਦਾ ਮੁੱਲ
ਮੁੱਲ ਬਾਬਾ ਜਿੰਨਾ ਮਰਜ਼ੀ ਕਰੀਏ, ਤੇਈ ਦੇ ਦਾਂਗੇ।
ਤੇਈ ਹਜ਼ਾਰ ਦੀ।
ਬਾਬਾ ਜੀ, ਵੀਹ ਹਜ਼ਾਰ ਦੀ ਹਾਂ ਨਹੀਂ ਦੇ ਦਾਂਗੇ, ਵੀਹ ਹਜ਼ਾਰ ਦੀ ਹਾਂ ਦੇ ਦਾਂਗੇ।
ਅੱਛਾ, ਵੀਹ ਹਜ਼ਾਰ ਦੀ ਜੱਸ ਨੂੰ ਹੀ।
ਜੇ ਬੱਚਾ ਤਾਜ਼ਾ ਹੁੰਦਾ ਤੇ ਚਾਲੀ ਹਜ਼ਾਰ ਦੀ ਵੇਚਣੀ,
ਠੀਕ ਆ। ਅੱਛਾ, ਦੁੱਧ ਦਸ ਲੀਟਰ ਤੇ ਦੇ ਦੋਗੇ ਵੀਹ ਹਜ਼ਾਰ ਦੀ।
ਵੀਹ ਹਜ਼ਾਰ ਦੀ ਦੇ ਦਾਂਗੇ।
ਨੌ ਦਸ ਲੀਟਰ ਹੈਗਾ ਇਹਦੇ ਕੋਲ।
ਹਾਂਜੀ, ਇਹ ਦੁਖੀ
ਤੇ ਇਹਦੇ ਕੋਲ ਕਿੰਨਾ ਜੇ?
ਇਹ ਤਿਆਰ ਆ,
ਗੱਭਣ ਜੀ।
ਹਾਂਜੀ। ਅੱਛਾ, ਇਹ ਗੱਭਣ ਆ।
ਦਿਨ ਖੜਦੀ ਆ।
ਤੋਰੋ ਹਾਂ ਇੱਕ ਵਾਰੀ ਇਹਨੂੰ। ਤੋਰ ਦੋ ਵੀਰ ਜੀ।
ਇਹ ਦੂਜੇ ਦੂਏ ਆ ਗਏ ਪਹਿਲੇ ਵਾਲਾ ਵਾ ਪਹਿਲੇ
ਇਹ ਦੂਜੇ ਸੂਏ ਅਸੀਂ ਤਿਆਰ ਜੇ।
ਦੋ ਦੂਸਰਾ ਸੂਆ ਜਿਹੜਾ ਇਹਨੇ ਸੋਣਾ, ਪੰਦਰਾਂ ਦਿਨ ਅਜੇ ਖੜਦੀ ਆ।
ਲੈ ਜੂ ਦੇਣਾ ਜੇ ਪੰਦਰਾਂ ਦਾ।
ਲੈ ਆਓ ਜੀ। ਬਾਕੀ ਸੋਹਣੇ ਰੰਗ ਰੂਪ ਦੀ ਆ।
ਸੀਲ ਸਾਲ ਬੜੀ ਜਾਤ ਬੜੀ ਆ। ਚਲੋ ਇਹ ਆ ਵੀ ਤੁਹਾਡੇ ਸਾਹਮਣ ਵਾਲੀ ਆ।
ਠੀਕ ਹੈ ਜੀ।
ਤੇ ਬਾਕੀ ਦਿਨ ਪੰਦਰਾਂ ਹੀ ਖੜੂਗੇ, ਇਹ ਨਾ ਕੋਈ ਵੀਰ ਆਖੇ ਵੀ ਮਹੀਨੇ ਵਾਲੀ ਆ, ਉਹ ਨਹੀਂ।
ਚਲੋ ਦਿਹਾੜੀ ਦੋ ਦਿਨ ਅੱਗਾ ਪਿੱਛਾ ਹੋ ਸਕਦਾ
ਉਹ ਚਲੋ
ਚਲੋ
ਵਾ, ਦੋ ਚਾਰ ਦਿਨ,
ਕੋਈ।
ਦੋ ਚਾਰ ਦਿਨ ਹੋਏ, ਬਾਕੀ ਮਹੀਨੇ ਵਾਲੀ ਨਹੀਂ।
ਪੰਦਰਾਂ ਲੈ ਜਾ, ਵੀਹ ਲੈ ਜਾ, ਬਾਕੀ ਮਹੀਨਿਆਂ ਵਾਲਾ ਕੰਮ ਨਹੀਂਗਾ,
ਹਾਂਜੀ ਹਾਂਜੀ ਹਾਂਜੀ।
ਮਹੀਨਿਆਂ ਵਾਲਾ ਕੰਮ ਨਹੀਂਗਾ। ਬਾਕੀ ਜੇ ਮਹੀਨਿਆਂ
ਬਾਕੀ ਗੱਬਣ ਪਸ਼ੂ ਦਾ ਦੁੱਧ ਦਾ ਤੇ ਦਿਨਾਂ ਦਾ ਅੰਦਾਜ਼ਾ ਹੀ ਹੁੰਦਾ ਵਾ। ਕਈ ਵਾਰੀ ਪਹਿਲਾਂ ਵੀ ਸੂ ਪੈਂਦੀਆਂ, ਕਈ ਵਾਰੀ ਲੇਟ ਵੀ ਸੂ ਪੈਂਦੀਆਂ।
ਅੱਜ ਦੋ ਚਾਰ ਦਿਨ ਅੱਗਾ ਪਿੱਛਾ ਹੋ ਸਕਦਾ ਵਾ।
ਹਾਂਜੀ ਹਾਂਜੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਜਦੋਂ ਅੱਛੀ ਦਸ ਬਾਰਾਂ ਕਿਲੋ ਗੱਡੀ ਜੂਗੀ ਬਹੁਤਾ ਤੇ ਚਲੋ ਆਪਾਂ ਕੀ ਐਵੇਂ ਕਹਿਣਾ, ਆਪ ਦਸ ਬਾਰਾਂ ਕਿਲੋ ਗੱਡੀ ਜੂਗੀ।
ਅੱਛਾ। ਤੇ ਇਹਦਾ ਮੁੱਲ
ਇਹਦਾ ਮੁੱਲ ਛੋਟਾ ਹੀ ਦੱਸ ਦੇ, ਦੱਸੋ ਮੁੱਲ।
ਦੱਸ ਦਿਓ ਤੁਸੀਂ, ਦੱਸ ਦਿਓ।
ਮੁੱਲ ਤੇ ਤਾਂ ਮੰਗਣ ਨੂੰ ਭਾਵੇਂ ਪੈਂਤੀ ਮੰਗ ਲਈ ਤੇ ਮਰਜ਼ੀ ਮੰਗ ਦਈਏ, ਤੇ ਹਾਂ ਨਾ ਅਠਾਈ ਹਜ਼ਾਰ ਦੇ ਦਾਂਗੇ, ਹਾਂ ਨਾ ਅਠਾਈ ਹਜ਼ਾਰ ਛੋੜ ਛਾੜ ਕਰ ਦਾਂਗੇ।
ਹਾਂਜੀ। ਅਠਾਈ ਹਜ਼ਾਰ ਦੀ ਛੋਟ ਛਾਟ ਵਿੱਚੋਂ ਕਰ ਦੋਗੇ?
ਖਾਈ ਦੀ ਆ, ਪਰ ਦਿਨ ਪੰਜ ਸੱਤ ਸਾਂਭੀ ਗਈ ਤੇ ਹਰ ਪਾਸੇ ਚੱਲਦੀ ਆ,
ਠੀਕ ਹੈ। ਤੇ ਇਹ ਆ ਕਿ ਚਲੋ
ਜੇ ਹੁਣ ਵੇਖੀ ਵੀਡੀਓ 'ਚ ਵੇਖੀ ਤਾਂ ਵੇਖੀ ਤੇ ਵੱਛੀ ਪੈਂਤੀ ਦੀ ਵੇਚਾਂਗੇ, ਦਸ ਦਿਨ ਹੋਰ ਸਾਂਭ ਕੇ।
ਠੀਕ ਆ।
ਹਾਂਜੀ,
ਹਰ ਪਾਸੇ ਵਿਕਦੀ ਆ, ਗੱਡੀ ਵਾਲੇ ਬੰਨੇ ਵੀ, ਘਰ ਵਾਲੇ ਬੰਨੇ, ਦੋਵਾਂ ਪਾਸੇ ਚੱਲਦੀ ਆ।
ਠੀਕ ਹੈ ਜੀ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਆ ਤਾਂ ਅੱਜ ਮੇਰੀ ਅੱਜ ਹੀ ਭਵਾ ਨਾ ਚਲੋ।
ਬਸ ਮਿਹਰਬਾਨੀ, ਬਾਕੀ ਕੋਈ ਗੱਲ ਨੀ, ਜਦੋਂ ਮਰਜ਼ੀ ਆਪਣੇ ਕੋਲ ਹਰ ਵੇਲੇ ਮਾਲ ਹੁੰਦਾ ਵਾ,
ਬਾਕੀ ਕੋਈ ਵੀਰ ਆਪਣੀ ਤਸੱਲੀ ਕਰੇ ਆਣ ਕੇ।
ਹਰ ਵੇਲੇ ਪੰਜ ਚਾਰ ਮਹੀਆਂ, ਪੰਜ ਚਾਰ ਗਈਆਂ ਹਰ ਵੇਲੇ ਹੁਣ ਹੋਇਆ ਕਰਦੀਆਂ।
ਹਰ ਵੇਲੇ ਹੀ।
ਠੀਕ ਹੈ।
ਹੁਣ ਵੀ ਮਈਆਂ ਸੂਈਆਂ ਪਾਈਆਂ ਨਹੀਂ ਆ।
ਅੱਛਾ।
ਉਹ ਵੀ ਮਈਆਂ ਉਹ ਸੂਈਆਂ ਜਿੱਤੀ ਤਿੰਨ ਓਏ
ਆਹ ਵੇਖੋ ਬੱਚਾ ਇੱਕ ਆਹ ਵੇਖ, ਉਹ ਬੱਚੇ ਤੋਂ ਤੁਰੇ ਫਿਰਦੇ
ਉਹ ਪਰਲੇ ਪਾਸੇ ਮੱਝਾਂ ਹੈਗੀਆਂ ਜਿਹੜੀਆਂ,
ਉਹ ਵੀ ਉਹ ਗਾਂ ਵੀ ਉੱਤੇ ਪਾਉਣੀ ਅੱਜ ਉੱਤੇ ਵੱਜੀ ਸੂਈ, ਉਹ ਵੀ ਨਹੀਂ ਪਾਈ ਰਹਿੰਦੀ ਆ।
ਆ ਤੇ ਨਹੀਂ ਪਾਈ।
ਇੱਕ ਮੱਝ ਨਹੀਂ ਸੂਈ ਆ, ਬੱਚਾ ਵੀ ਉਹਦਾ ਤੁਰਿਆ ਫਿਰਨ ਦਿਆ।
ਜਿੰਨਾ ਕੁ ਵੇਚ ਚੱਲੀਏ ਉਹ ਜਿੰਨਾ ਕੁ ਵੀਡੀਓ
ਬਾਕੀ
ਇੱਕ ਮੱਝ ਆਪਣੇ ਕੋਲ ਝੋਟੀ ਹੋਰ ਸੂਈ ਪਈ ਨੂੰ ਉੱਤੇ ਹੋਵੇ।
ਆ ਵੀ ਸਹੀ ਆ।
ਠੀਕ ਹੈ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਚ ਚਾਕ ਕੇ ਖੜੇ।
ਹਾਂ, ਮਈਆਂ ਜਦੋਂ ਲੱਗਣਾ
ਇੱਕ ਕੱਟਾ ਰੇੜੇ ਵਾਸਤੇ, ਰੇੜੇ ਵਾਲਾ ਬੜਾ ਚੰਗਾ ਆਉਣ ਡਿਆ ਆਪਣੇ ਕੋਲ, ਦੋਂਦਾ ਰੇੜੇ ਲੱਗਾ।
ਠੀਕ ਆ।
ਜੇ ਕਿ ਵੀਰ ਭਰਾ ਲੈਣੇ ਤਾਂ WhatsApp ਤੇ ਵੀਡੀਓ ਪਾ ਕੇ ਲੈ ਸਕਦਾ।
ਆ ਬਾਬਾ ਸਾਹਿਬ ਵੀਡੀਓ ਪਾ ਦਾਂਗੇ, ਬਹੁਤ ਚੰਗਾ ਕਟਾ ਸ਼ਕੀਨ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਬਾਕੀ ਆਪਣਾ ਦੋ ਟਾਈਮ ਆਓ, ਚਵਾਈ ਕਰੋ, ਤਸੱਲੀ ਕਰਕੇ ਪਾਸ ਕਰਕੇ ਫੇਰ ਹੀ ਖੜੋ ਜੀ।
ਤਸੱਲੀ ਕਰੋ ਜੀ, ਆਪ ਲਗਾ ਕੇ ਖੜੋ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।